ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Japji Sahib ਦੀ 13ਵੀਂ ਪੌੜੀ ਵਿੱਚ Guru Nanak Dev Ji ਇੱਕ ਬਹੁਤ ਹੀ ਡੂੰਘੀ ਅਵਸਥਾ ਦੀ ਗੱਲ ਕਰਦੇ ਨੇ, ਜਿਸ ਨੂੰ ਕਿਹਾ ਗਿਆ ਹੈ ਮੰਨੇ। ਹੁਣ ਇਹ ਮੰਨੇ ਸਿਰਫ ਕਿਸੇ ਗੱਲ ਤੇ ਯਕੀਨ ਕਰ ਲੈਣਾ ਨਹੀਂ ਹੈ, ਇਹ ਉਸ ਤੋਂ ਕਿਤੇ ਜ਼ਿਆਦਾ ਹੈ। ਤਾਂ ਚਲੋ ਅੱਜ ਇਸ ਅਵਸਥਾ ਦੀ ਗਹਿਰਾਈ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ।
ਪੌੜੀ ਦੀ ਸ਼ੁਰੂਆਤ ਹੀ ਇੱਥੋਂ ਹੁੰਦੀ ਹੈ, Manne Surat Hovai Man Budh. ਦੇਖੋ, ਗੁਰੂ ਸਾਹਿਬ ਸਿੱਧਾ ਸਾਡੇ ਅੰਦਰ ਦੀ ਗੱਲ ਕਰ ਰਹੇ ਨੇ। ਉਹ ਕਹਿ ਰਹੇ ਨੇ ਕਿ ਜਦੋਂ ਮੰਨਣ ਦੀ ਅਵਸਥਾ ਵਾਪਰਦੀ ਹੈ, ਤਾਂ ਸਾਡੀ ਸੁਰਤ, ਸਾਡਾ ਮਨ ਤੇ ਸਾਡੀ ਬੁੱਧ, ਇਹ ਤਿੰਨੇ ਚੀਜ਼ਾਂ ਇੱਕ ਹੋ ਜਾਂਦੀਆਂ ਨੇ, ਇੱਕ ਸੇਧ ਵਿੱਚ ਆ ਜਾਂਦੀਆਂ ਨੇ। ਤਾਂ ਸਵਾਲ ਇਹ ਉੱਠਦਾ ਹੈ ਕਿ ਜੇ ਇਹ ਸਿਰਫ ਦਿਮਾਗ ਨਾਲ ਮੰਨਣਾ ਨਹੀਂ ਹੈ, ਫਿਰ ਹੈ ਕੀ? ਅਸੀਂ ਅਕਸਰ ਮੰਨਣ ਨੂੰ ਸਿਰਫ ਬੌਧਿਕ ਵਿਸ਼ਵਾਸ ਸਮਝ ਲੈਂਦੇ ਹਾਂ, ਪਰ ਗੁਰਬਾਣੀ ਸਾਨੂੰ ਦੱਸਦੀ ਹੈ ਕਿ ਇਹ ਤਾਂ ਇੱਕ ਅਜਿਹੀ ਅਵਸਥਾ ਹੈ ਜੋ ਸਾਡੀ ਸੋਚ ਤੇ ਸਮਝ ਦੀ ਪਕੜ ਤੋਂ ਵੀ ਅੱਗੇ ਦੀ ਗੱਲ ਹੈ।
ਤਾਂ ਚਲੋ ਇਸ ਨੂੰ ਥੋੜਾ ਹੋਰ ਖੋਲ ਕੇ ਦੇਖਦੇ ਹਾਂ, ਆਖਿਰ ਮੰਨੇ ਦਾ ਅਸਲ ਮਤਲਬ ਕੀ ਹੈ? ਇਹ ਵਿਸ਼ਵਾਸ ਤੋਂ ਕਿਵੇਂ ਵੱਖਰਾ ਹੈ?
ਦੇਖੋ, ਇੱਕ ਹੁੰਦਾ ਹੈ ਵਿਸ਼ਵਾਸ, ਜੋ ਸਾਡੀ ਬੁੱਧੀ ਤੇ ਟਿਕਿਆ ਹੁੰਦਾ ਹੈ। ਅੱਜ ਕਿਸੇ ਗੱਲ ਤੇ ਯਕੀਨ ਹੈ, ਕੱਲ ਨੂੰ ਹਾਲਾਤ ਬਦਲੇ, ਕੋਈ ਸ਼ੱਕ ਪੈ ਗਿਆ, ਤਾਂ ਉਹ ਵਿਸ਼ਵਾਸ ਡੋਲ ਸਕਦਾ ਹੈ। ਪਰ ਮੰਨਣਾ ਇਹ ਇੱਕ ਅੰਦਰ ਦੀ ਅਵਸਥਾ ਹੈ। ਇਹ ਇੱਕ ਇੰਨੀ ਡੂੰਘੀ ਪੱਕੀ ਸਮਝ ਹੈ ਜਿਸ ਨੂੰ ਬਾਹਰ ਦੀ ਕੋਈ ਚੀਜ਼ ਹਿਲਾ ਨਹੀਂ ਸਕਦੀ। ਇਹ ਅਟਲ ਹੈ।
ਸੋ ਮੰਨਣਾ ਅਸਲ ਵਿੱਚ ਕੀ ਹੋਇਆ? ਇਹ ਕੋਈ ਥਿਊਰੀ ਨਹੀਂ, ਬਲਕਿ ਇੱਕ ਅਨੁਭਵ ਹੈ। ਇੱਕ ਅਜਿਹੀ ਅੰਦਰੂਨੀ ਸਹਿਮਤੀ ਜਿੱਥੇ ਸ਼ੱਕ ਤੇ ਦੁਵਿਧਾ ਲਈ ਕੋਈ ਜਗ੍ਹਾ ਹੀ ਨਹੀਂ ਬਚਦੀ। ਇਹ ਸਿਰਫ ਸੱਚ ਨੂੰ ਜਾਣਨਾ ਨਹੀਂ, ਸਗੋਂ ਸੱਚ ਦੇ ਵਿੱਚ ਹੀ ਜਿਉਣਾ ਹੈ।
ਤੇ ਜਦੋਂ ਕੋਈ ਇਸ ਮੰਨੇ ਦੀ ਅਵਸਥਾ ਵਿੱਚ ਪਹੁੰਚ ਜਾਂਦਾ ਹੈ, ਤਾਂ ਉਸ ਦੇ ਅੰਦਰ ਇੱਕ ਬਹੁਤ ਵੱਡਾ ਬਦਲਾਅ ਆਉਂਦਾ ਹੈ। ਚਲੋ ਦੇਖਦੇ ਹਾਂ ਕਿ ਗੁਰੂ ਸਾਹਿਬ ਇਸ ਬਾਰੇ ਕੀ ਕੀ ਦੱਸਦੇ ਨੇ। ਸਭ ਤੋਂ ਪਹਿਲਾਂ ਤੇ ਸਭ ਤੋਂ ਵੱਡਾ ਬਦਲਾਅ ਅੰਦਰ ਵਾਪਰਦਾ ਹੈ। ਸੋਚ ਕੇ ਦੇਖੋ, ਆਮ ਤੌਰ ਤੇ ਸਾਡੀ ਸੁਰਤ, ਸਾਡਾ ਮਨ ਤੇ ਸਾਡੀ ਬੁੱਧ, ਇਹ ਤਿੰਨੇ ਅਕਸਰ ਵੱਖ-ਵੱਖ ਦਿਸ਼ਾਵਾਂ ਵੱਲ ਭੱਜਦੇ ਰਹਿੰਦੇ ਨੇ। ਇੱਕ ਖਿੱਚੋਤਾਣ ਜੀ ਬਣੀ ਰਹਿੰਦੀ ਹੈ। ਪਰ ਮੰਨੇ ਦੀ ਅਵਸਥਾ ਵਿੱਚ ਇਹ ਤਿੰਨੋਂ ਇਕਸੁਰ ਹੋ ਜਾਂਦੇ ਨੇ। ਇੰਜ ਲੱਗਦਾ ਜਿਵੇਂ ਅੰਦਰ ਦਾ ਸਾਰਾ ਰੌਲਾ ਰੱਪਾ ਸ਼ਾਂਤ ਹੋ ਗਿਆ ਹੋਵੇ ਤੇ ਇਸ ਨਾਲ ਸੋਚ ਵਿੱਚ ਇੱਕ ਕਮਾਲ ਦੀ ਸਪਸ਼ਟਤਾ ਆਉਂਦੀ ਹੈ। ਤੇ ਇਹ ਜਿਹੜੀ ਅੰਦਰ ਦੀ ਇਕਸੁਰਤਾ ਹੈ, ਇਹ ਸਿਰਫ ਅੰਦਰ ਹੀ ਨਹੀਂ ਰਹਿੰਦੀ, ਇਸ ਦਾ ਅਸਰ ਬਾਹਰਲੇ ਜੀਵਨ ਤੇ ਵੀ ਸਾਫ਼ ਦਿਸਦਾ ਹੈ। ਇਨਸਾਨ ਫਿਰ ਜ਼ਿੰਦਗੀ ਦੇ ਛੋਟੇ-ਮੋਟੇ ਝਟਕਿਆਂ ਨਾਲ ਡੋਲਦਾ ਨਹੀਂ, ਉਸ ਨੂੰ ਸਾਰੀ ਕਾਇਨਾਤ ਦੇ ਭੇਦ ਸਮਝ ਆਉਣ ਲੱਗ ਜਾਂਦੇ ਨੇ ਤੇ ਸਭ ਤੋਂ ਵੱਡੀ ਦਾਤ, ਉਹ ਨਿਰੰਜਨ, ਉਹ ਮਾਇਆ ਰਹਿਤ ਨਾਮ ਉਸ ਦੇ ਹਿਰਦੇ ਵਿੱਚ ਆ ਕੇ ਵਸ ਜਾਂਦਾ ਹੈ।
ਇਸ ਅਵਸਥਾ ਦਾ ਇੱਕ ਬਹੁਤ ਹੀ ਜ਼ਬਰਦਸਤ ਨਤੀਜਾ ਹੈ ਡਰ ਤੋਂ ਆਜ਼ਾਦੀ, ਖਾਸ ਕਰਕੇ ਜ਼ਿੰਦਗੀ ਦੇ ਝਟਕਿਆਂ ਅਤੇ ਮੌਤ ਦੇ ਡਰ ਤੋਂ ਪੂਰੀ ਤਰ੍ਹਾਂ ਮੁਕਤੀ। ਇਸ ਨੂੰ ਇੰਜ ਸਮਝੋ ਜਿਵੇਂ ਮਨ ਇੱਕ ਪਹਾੜ ਵਾਂਗ ਸਥਿਰ ਹੋ ਗਿਆ ਹੋਵੇ। ਹੁਣ ਜ਼ਿੰਦਗੀ ਦੀਆਂ ਜਿੰਨੀਆਂ ਮਰਜ਼ੀ ਲਹਿਰਾਂ ਆ ਕੇ ਟਕਰਾਉਣ, ਉਹ ਪਹਾੜ ਨੂੰ ਹਿਲਾ ਨਹੀਂ ਸਕਦੀਆਂ। ਮੰਨੇ ਦੀ ਅਵਸਥਾ ਬਿਲਕੁਲ ਉਹੀ ਅਡੋਲ ਨੀਂਹ ਹੈ।
ਜਦੋਂ ਅੰਦਰੋਂ ਹੁਕਮ ਨੂੰ ਮੰਨ ਲਿਆ, ਉਸ ਨੂੰ ਪ੍ਰਵਾਨ ਕਰ ਲਿਆ, ਤਾਂ ਬਾਹਰਲੇ ਦੁੱਖ ਸੁੱਖ ਤੇ ਮੌਤ ਦਾ ਡਰ ਆਪਣੇ ਆਪ ਹੀ ਖਤਮ ਹੋ ਜਾਂਦਾ ਹੈ।
ਤਾਂ ਫਿਰ ਇਸ ਸਾਰੀ ਗੱਲਬਾਤ ਦਾ ਨਿਚੋੜ ਕੀ ਹੈ? ਇਸ ਦਾ ਸੰਦੇਸ਼ ਬਹੁਤ ਹੀ ਸਾਫ਼ ਅਤੇ ਸਾਡੇ ਜੀਵਨ ਨਾਲ ਜੁੜਿਆ ਹੋਇਆ ਹੈ।
ਸਾਰੀ ਗੱਲ ਦਾ ਸਾਰ ਇਹ ਕਿ ਮੰਨੈ ਕੋਈ ਕਿਤਾਬੀ ਗਿਆਨ ਜਾਂ ਕੋਈ ਫਲਸਫਾ ਨਹੀਂ ਹੈ। ਇਹ ਤਾਂ ਹੁਕਮ ਨੂੰ ਸਮਝ ਕੇ, ਨਾਮ ਨਾਲ ਜੁੜ ਕੇ ਜੀਵਨ ਵਿੱਚ ਵਾਪਰਨ ਵਾਲਾ ਇੱਕ ਜਿਉਂਦਾ ਜਾਗਦਾ ਅਨੁਭਵ ਹੈ। ਇਹ ਕੋਈ ਦੂਰ ਦੀ ਮੰਜ਼ਿਲ ਨਹੀਂ, ਸਗੋਂ ਹਰ ਪਲ, ਹਰ ਸਾਹ ਨਾਲ ਜਿਉਣ ਦਾ ਇੱਕ ਢੰਗ ਹੈ।
ਤੇ ਅਖੀਰ ਵਿੱਚ ਇਹ ਸਵਾਲ ਸਾਡੇ ਸਾਰਿਆਂ ਲਈ ਸੋਚਣ ਵਾਲਾ ਹੈ। ਇਸ ਗਿਆਨ ਨੂੰ ਸਿਰਫ ਸੁਣ ਲੈਣਾ ਇੱਕ ਗੱਲ ਹੈ, ਪਰ ਇਸ ਨੂੰ ਆਪਣੀ ਜ਼ਿੰਦਗੀ ਵਿੱਚ ਲੈ ਕੇ ਆਉਣਾ ਅਸਲ ਕਮਾਈ ਹੈ। ਅਸੀਂ ਇਸ ਅੰਦਰੂਨੀ ਪ੍ਰਵਾਨਗੀ ਦੀ ਅਵਸਥਾ ਨੂੰ ਆਪਣੇ ਰੋਜ਼ ਦੇ ਕੰਮਾਂ-ਕਾਰਾਂ ਵਿੱਚ, ਆਪਣੇ ਰਿਸ਼ਤਿਆਂ ਵਿੱਚ, ਆਪਣੀ ਜ਼ਿੰਦਗੀ ਵਿੱਚ ਕਿਵੇਂ ਲਾਗੂ ਕਰ ਸਕਦੇ ਹਾਂ? ਇਸ ਸਵਾਲ ਤੇ ਵਿਚਾਰ ਕਰਨਾ ਹੀ ਇਸ ਰੂਹਾਨੀ ਪੈਂਡੇ ਦਾ ਪਹਿਲਾ ਕਦਮ ਹੈ।